ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਯਾਦ ਵਿੱਚ ਜਿੱਥੇ ਸਿੱਖ ਜਗਤ ਹਰ ਸਾਲ ਦਸੰਬਰ ਮਹੀਨੇ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਸ਼ੋਕ ਸਭਾ ਦੇ ਵਿੱਚ ਸ਼ਾਮਲ ਹੁੰਦਾ ਹੈ, ਤਾਂ ਦੂਜੇ ਪਾਸੇ ਵੱਖ-ਵੱਖ ਧਰਮਾਂ ਦੇ ਲੋਕ ਵੀ ਸਿੱਖ ਧਰਮ ਦੀ ਕੁਰਬਾਨੀਆਂ ਤੋਂ ਜਾਣੂ ਹੋ ਰਹੇ ਨੇ। ਤਾਂ ਇੱਕ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਲੈ ਕੇ ਤੁਸੀਂ ਵੀ ਆਪਣੇ ਆਪ ਇਸ ਖਬਰ ਨੂੰ ਸ਼ੇਅਰ ਵੀ ਕਰੋਗੇ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖੋਗੇ। ਦੱਸ ਦਿੰਦੇ ਹਾਂ, ਖਬਰ ਨਿਊ ਚੰਡੀਗੜ੍ਹ ਦੇ ਪੰਜ ਪਿੰਡਾਂ ਦੀ ਦਿਖਾ ਰਹੇ ਹਾਂ, ਜੋ ਕਿ ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਕਰੌਂਦੇ ਵਾਲਾ। ਇਹ ਪੰਜ ਪਿੰਡ ਗੁੱਜਰ ਭਾਈਚਾਰੇ ਦੇ ਪਿੰਡ ਨੇ, ਹਿੰਦੂ ਧਰਮ ਨਾਲ ਤਾਲੁਕ ਰੱਖਦੇ ਨੇ, ਪਰ ਇਸ ਪੰਜ ਪਿੰਡਾਂ ਦੇ ਵਿੱਚ ਸਿੱਖੀ ਦਾ ਇੱਕ ਇਹੋ ਜਿਹਾ ਬੂਟਾ ਲੱਗਿਆ, ਜਿਸ ਤੋਂ ਬਾਅਦ ਉਹ ਬੂਟਾ ਲਗਾਤਾਰ ਫਲਦਾ ਹੀ ਜਾ ਰਿਹਾ ਹੈ। ਦੱਸ ਦਿੰਦੇ ਹਾਂ, ਇਹ ਪੰਜ ਪਿੰਡਾਂ ਦੇ ਵਿੱਚ ਨੌਜਵਾਨ ਸਿੱਖੀ ਨਾਲ ਜੁੜਦੇ ਜਾ ਰਹੇ ਨੇ ਤੇ ਕੇਸ ਦਾੜ੍ਹੀਆਂ ਰੱਖ ਰਹੇ ਨੇ। ਤਾਂ ਕਈ ਨੌਜਵਾਨਾਂ ਵੱਲੋਂ ਤਾਂ ਅੰਮ੍ਰਿਤਪਾਨ ਵੀ ਕਰ ਲਿਆ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਛੋਟੇ ਸਾਹਿਬਜ਼ਾਦੇ ਜਦੋਂ ਵੀ ਸ਼ਹਾਦਤ ਹੁੰਦੀ ਹੈ, ਤਾਂ ਪਿਛਲੇ 10-12 ਸਾਲ ਤੋਂ ਇਸੇ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਆਪਣੇ ਬਜ਼ੁਰਗਾਂ, ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਤੁਸੀਂ ਦੇਖੋ ਕਿ ਵੱਡੀ ਸਕਰੀਨ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੀ ਉਹ ਫਿਲਮ ਲਗਾ ਕੇ ਵਿਖਾਈ ਜਾਂਦੀ ਹੈ, ਜਿਸ ਦੇ ਵਿੱਚ ਕੁਰਬਾਨੀਆਂ ਵਿਖਾਈਆਂ ਗਈਆਂ ਨੇ, ਕਿਸ ਤਰੀਕੇ ਨਾਲ ਨਿਧੜਕ ਹੋ ਕੇ ਉਹਨਾਂ ਮੁਗਲਾਂ ਦੇ ਅੱਗੇ ਜੈਕਾਰੇ ਲਾਉਂਦੇ ਉਹ ਛੋਟੇ ਸਾਹਿਬਜ਼ਾਦੇ ਗਏ ਸੀ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਠੰਡ ਦਾ ਮਹੀਨਾ ਹੈ, ਤਾਂ ਦਸੰਬਰ ਮਹੀਨੇ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਲੋਕ ਇਸ ਜਗ੍ਹਾ ਉੱਤੇ ਇਕੱਠੇ ਹੋ ਕੇ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਤੁਸੀਂ ਦੇਖੋ ਕਿਵੇਂ ਸਿੱਖ ਇਤਿਹਾਸ ਦੇ ਨਾਲ ਜੁੜਦੇ ਜਾ ਰਹੇ ਨੇ। ਤੇ ਫਿਲਮ ਦੇਖ ਕੇ ਕਈ ਬੱਚਿਆਂ ਦੇ, ਕਈ ਬਜ਼ੁਰਗਾਂ ਦੇ ਅੱਖਾਂ ਦੇ ਵਿੱਚ ਅਸੀਂ ਹੰਝੂ ਵੀ ਵੇਖੇ ਨੇ, ਜੋ ਕਿ ਭੁੱਬਾਂ ਮਾਰ ਕੇ ਰੋ ਰਹੇ ਸੀ ਕਿ ਇਸ ਤਰੀਕੇ ਦਾ ਇਤਿਹਾਸ ਕਿਸੇ ਵੀ ਧਰਮ ਦੇ ਵਿੱਚ ਨਹੀਂ, ਜੋ ਕਿ ਸਿੱਖ ਧਰਮ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਹੈ। ਤਾਂ ਇਸ ਦੇ ਵਿੱਚ ਬਹੁਤ ਹੀ ਬੱਚਿਆਂ ਨੂੰ ਸਿੱਖਿਆ ਵੀ ਲਈ ਹੈ ਕਿ ਅਸੀਂ ਕੇਸ ਦਾੜ੍ਹੀਆਂ ਵੀ ਰੱਖਾਂਗੇ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਪਿੰਡਾਂ ਦੇ ਵਿੱਚ ਹੁਣ ਮਾਵਾਂ ਆਪਣੇ ਬੱਚਿਆਂ ਦੇ ਜਨਮ ਤੋਂ ਹੀ ਬਾਲ ਰੱਖਣੇ ਸ਼ੁਰੂ ਕਰ ਦਿੱਤੇ ਨੇ, ਉਹਨਾਂ ਨੇ ਕਟਾਣੇ ਬੰਦ ਕਰ ਦਿੱਤੇ ਨੇ। ਦੱਸਦੇ ਨੇ ਗੁੱਜਰ ਭਾਈਚਾਰੇ ਦੇ ਨਾਲ ਤਾਲੁਕ ਰੱਖਣ ਵਾਲੇ ਪਿੰਡ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਦੇਖੋ ਸਿੱਖੀ ਵੱਲ ਨੂੰ ਜ਼ਿਆਦਾ ਆ ਰਹੇ ਨੇ। ਤਾਂ ਇਸੇ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਲੰਗਰ ਦਾ ਪ੍ਰਬੰਧ ਵੀ ਹਰ ਸਾਲ ਕੁਝ ਨੌਜਵਾਨਾਂ ਵੱਲੋਂ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਤੁਸੀਂ ਦੇਖੋ ਕਿ ਪੰਗਤਾਂ ਦੇ ਵਿੱਚ ਬੈਠ ਕੇ ਸੰਗਤਾਂ ਜੋੜੇ ਬਾਹਰ ਖੋਲ੍ਹ ਕੇ ਪੂਰੇ ਮਰਿਆਦਾ ਦੇ ਨਾਲ ਲੰਗਰ ਛਕਦੀਆਂ ਨੇ। ਤੇ ਵੱਡਾ ਉਪਰਾਲਾ ਹੈ ਪਿੰਡ ਦੇ ਕੁਝ ਨੌਜਵਾਨਾਂ ਦਾ, ਇਲਾਕੇ ਦੀ ਸੰਗਤਾਂ ਦਾ, ਜਿੱਥੇ ਕਿ ਤੁਸੀਂ ਦੇਖੋ ਕਿ ਮਾਵਾਂ ਭੈਣਾਂ ਆਪਣੇ ਬੱਚਿਆਂ ਨੂੰ ਠੰਡ ਦੇ ਮਹੀਨੇ ਦੇ ਵਿੱਚ ਨਾਲ ਲੈ ਕੇ ਸਿੱਖ ਇਤਿਹਾਸ ਬਾਰੇ ਜਾਣੂ ਕਰਵਾ ਰਹੀਆਂ ਨੇ। ਇਹ ਬਹੁਤ ਸੋਹਣੀ ਤਸਵੀਰ ਹੈ, ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਧਰਮ ਦੇ ਲੋਕਾਂ ਨੂੰ ਵੀ ਤੇ ਨਾਲ ਦੀ ਨਾਲ ਸਿੱਖ ਧਰਮ ਦੇ ਵਿੱਚ ਹੀ ਪਤਾ ਲੱਗ ਸਕੇ ਕਿ ਵੱਖ-ਵੱਖ ਧਰਮਾਂ ਦੇ ਲੋਕ ਵੀ ਸਿੱਖ ਧਰਮ ਤੋਂ ਕਿੰਨੇ ਪ੍ਰਭਾਵਿਤ ਨੇ, ਕਿਉਂਕਿ ਅੱਜ ਕੱਲ੍ਹ ਕਈ ਸਿੱਖ ਧਰਮ ਦੇ ਵਿੱਚ ਜਨਮੇ ਬੱਚੇ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਪਰ ਵੱਖ-ਵੱਖ ਧਰਮਾਂ ਦੇ ਲੋਕ ਸਿੱਖੀ ਨਾਲ ਜੁੜ ਰਹੇ ਨੇ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਅੱਛਾ, ਜਿਹੜੀ ਤੁਸੀਂ ਇਹ ਸਕਰੀਨ ਲਾ ਕੇ ਬੱਚਿਆਂ ਨੂੰ ਸਿੱਖੀ ਦੇ ਇਤਿਹਾਸ ਬਾਰੇ ਜਾਣੂ ਕਰਾ ਰਹੇ ਹੋ, ਕਿਹੜੇ ਪਿੰਡ ਨੇ ਜੀ ਇਹ?
ਇਹ ਆਪਣੇ ਪੰਜ ਪਿੰਡ ਹੈਗੇ ਜੀ। ਪਿੰਡ ਜੈਂਤੀ ਮਾਜਰੀ, ਗੁੜਾ, ਕਸੌਲੀ, ਕਰੌਂਦਿਆਂ ਵਾਲਾ, ਬਘਿੰਡੀ ਜੀ।
ਤੇ ਆਪਾਂ ਹਰ ਸਾਲ ਜੀ ਇਹ ਛੋਟੇ ਸਾਹਿਬਜ਼ਾਦਿਆਂ ਦੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਪ੍ਰੋਗਰਾਮ ਕਰਵਾਉਂਦੇ ਹਾਂ ਜੀ ਲੰਗਰ ਦਾ। ਤੇ ਉਸ ਤੋਂ ਬਾਅਦ ਅਸੀਂ ਸਕਰੀਨ ਤੇ, ਵੱਡੀ ਸਕਰੀਨ ਤੇ ਜਿਹੜਾ ਹੈ ਛੋਟੇ ਸਾਹਿਬਜ਼ਾਦਿਆਂ ਦੇ, ਚਾਰੇ ਸਾਹਿਬਜ਼ਾਦਿਆਂ ਦੀ ਜਿਹੜੀ ਹੈ ਮੂਵੀ ਆਪਾਂ ਦਿਖਾਉਂਦੇ ਹਾਂ। ਤੇ ਆਪਣਾ ਇਹ ਪੰਜ ਪਿੰਡ ਹੈਗੇ ਜੀ ਜਿਹੜੇ ਮੇਨ ਹੈਗਾ ਕਿ ਹਿੰਦੂਆਂ ਦੇ ਪਿੰਡ ਹੈਗੇ, ਲੇਕਿਨ ਇੰਨੀ ਇਹਨਾਂ ਦੇ ਅੰਦਰ ਸੇਵਾ ਭਾਵਨਾ ਹੈ ਜੀ। ਹਰ ਸਾਲ ਮਤਲਬ ਜਿਹੜਾ ਹੈ ਇਸ ਨੂੰ ਦੇਖ ਕੇ ਲੋਕਾਂ ਦੇ ਵਿੱਚ ਬਹੁਤ ਜਾਗਰੂਕਤਾ ਆਉਂਦੀ ਹੈ ਜੀ ਤੇ ਸਾਰੇ ਖੁਸ਼ ਹੁੰਦੇ ਆ, ਬਹੁਤ ਹੀ ਸੇਵਾ ਭਾਵਨਾ ਦੇ ਨਾਲ ਸੇਵਾ ਕਰਦੇ ਆ ਲੰਗਰਾਂ ਦੇ ਵਿੱਚ ਵੀ। ਤੇ ਸਿੱਖੀ ਦੇ ਨਾਲ ਹੁਣ ਜਿਹੜਾ ਹੈ ਹੌਲੀ ਹੌਲੀ ਕਰਕੇ ਲੋਕ ਜੁੜ ਰਹੇ ਨੇ ਜੀ।
ਅਸੀਂ ਦੇਖਿਆ ਕਈਆਂ ਨੇ ਦਸਤਾਰਾਂ ਵੀ ਸਜਾਉਣੀ ਸ਼ੁਰੂ ਕਰਤੀਆਂ ਹਿੰਦੂ ਭਾਈਚਾਰੇ ਨੇ।
ਹਾਂਜੀ, ਬਿਲਕੁਲ ਜੀ। ਇਹ ਹੌਲੀ ਹੌਲੀ ਜਿਹੜਾ ਜੇ ਸਿੱਖ ਇਤਿਹਾਸ ਦੇ ਬਾਰੇ ਚ ਇਹਦੇ ਨਾਲ ਬੜਾ ਫਰਕ ਪੈਂਦਾ ਜੀ। ਅਸੀਂ ਜਿਹੜਾ ਹਰ ਸਾਲ ਸਕਰੀਨ ਤੇ ਦਿਖਾਉਂਦੇ ਹਾਂ ਜੀ, ਸਾਹਿਬਜ਼ਾਦਿਆਂ ਦੇ ਜਿਹੜੇ ਦਿਖਾਉਂਦੇ ਆ ਜੀ।
ਇਸ ਕਰਕੇ ਮੇਰੇ ਖਿਆਲ ਇੱਥੇ ਮੈਂ ਦੇਖਿਆ ਗੁਰੂ ਘਰ ਵੀ ਤੁਸੀਂ ਬਣਾਇਆ ਹੋਇਆ ਜੀ ਇੱਕ ਗੁੱਜਰ ਭਾਈਚਾਰਿਆਂ ਦੇ ਪਿੰਡਾਂ 'ਚ।
ਲਗਭਗ ਚਾਰ ਪਿੰਡਾਂ ਦੇ ਵਿੱਚ ਜਿਹੜਾ ਹੈ ਜੀ ਗੁਰਦੁਆਰਾ ਸਾਹਿਬ ਬਣ ਗਿਆ ਜੀ।
ਅੱਛਾ ਜੀ।
ਹਾਂਜੀ, ਜੈਂਤੀ ਮਾਜਰੀ ਪਿੰਡ ਹੈ ਜੀ, ਇਹਦੇ 'ਚ ਵੀ ਗੁਰਦੁਆਰਾ ਸਾਹਿਬ ਬਣ ਗਏ ਜੀ। ਔਰ ਇਸ ਤੋਂ ਅੱਗੇ ਗੁੜਾ ਪਿੰਡ ਹੈ ਜੀ, ਉੱਥੇ ਵੀ ਗੁਰਦੁਆਰਾ ਸਾਹਿਬ ਬਣ ਗਏ ਜੀ। ਕਸੌਲੀ ਜੀ, ਉੱਥੇ ਵੀ ਬਣ ਗਏ ਜੀ। ਬਘਿੰਡੀ ਹੈ ਜੀ, ਉੱਥੇ ਵੀ ਗੁਰਦੁਆਰਾ ਸਾਹਿਬ ਬਣ ਗਏ ਜੀ। ਹਾਂਜੀ।
ਰਵਿੰਦਰ ਜੀ, ਜਿਹੜਾ ਇਹ ਤੁਸੀਂ ਸਕਰੀਨ ਦੇ ਉੱਤੇ ਬੱਚਿਆਂ ਨੂੰ ਸਿੱਖੀ ਬਾਰੇ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਦੱਸਦੇ ਹੋ, ਕਿੰਨੇ ਕੁ ਸਾਲਾਂ ਤੋਂ ਤੁਸੀਂ ਬੱਚਿਆਂ ਨੂੰ ਸਿੱਖੀ ਨਾਲ ਜੋੜ ਰਹੇ ਹੋ?
ਇਹ ਸਾਨੂੰ ਜੀ 10 ਸਾਲ ਹੋ 10 ਸਾਲਾਂ ਤੋਂ ਅਸੀਂ ਜੋ ਸਾਡੇ ਮਨ ਦੀ ਸ਼ਰਧਾ ਸੀਗੀ ਜੀ, ਇਸ ਬਾਰੇ ਸਾਨੂੰ ਵੀ ਨਹੀਂ ਪਤਾ ਸੀਗਾ।
ਅੱਛਾ ਜੀ।
ਮੈਂ ਵੀ ਸਿਰ ਤੋਂ ਮੋਨਾ ਸੀਗਾ। ਜਦੋਂ ਇਹ ਖਿਆਲ ਸਾਡੇ ਮਨ ਚ ਆਇਆ ਹੈ, ਜਦੋਂ ਮਹਾਰਾਜ ਨੇ ਕਿਰਪਾ ਕਰੀ ਹੈ ਜੀ, ਮੈਂ ਕੇਸ ਵੀ ਰੱਖੇ ਹੈ, ਦਾੜ੍ਹਾ ਵੀ ਸਜਾਇਆ ਹੈ ਜੀ। ਠੀਕ ਹੈ, ਤੇ ਹੌਲੀ ਹੌਲੀ ਹੋਰ ਵੀ ਮੇਰੇ ਸਾਰੇ ਇਲਾਕੇ ਦਾ ਝੁਕਾਅ ਹੈ ਜੋ ਸਿੱਖੀ ਵੱਲ ਨੂੰ ਹੋਣ ਲੱਗ ਗਿਆ। ਬੜੇ ਪਿਆਰ ਨਾਲ ਤੁਸੀਂ ਦੇਖਿਆ ਹੀ ਹੈ ਜੀ, ਵਿੱਚ ਜੋ ਬੀਬੀਆਂ ਭੈਣਾਂ ਸੀਗੀਆਂ ਜੀ, ਤੁਹਾਡੇ ਸਾਹਮਣੇ ਅੱਖਾਂ ਚੋਂ ਹੰਝੂ ਲੈ ਕੇ ਘਰ ਨੂੰ ਗਏ। ਇੰਨੀ ਸ਼ਰਧਾ ਭਾਵਨਾ ਨਾਲ ਉਹਨਾਂ ਨੇ, ਮੰਨ ਲਓ ਹਰੇਕ ਸਾਲ ਦਾ ਇਹੀ ਕੰਮ ਹੈ ਜੀ। ਇਹਨਾਂ ਦਿਨਾਂ 'ਚ ਅਸੀਂ 3 ਦਿਨ ਇੱਥੇ ਲੰਗਰ ਚੱਲਦਾ, 4 ਦਿਨ, 3 ਦਿਨ, 4 ਦਿਨ। ਪੂਰੇ ਇਲਾਕੇ ਦਾ ਸਹਿਯੋਗ ਹੈ ਜੀ। ਸਾਰੇ ਜਿੰਨੇ ਵੀ ਦੋਧੀ ਹੈ, ਉਹ ਆਪਣਾ ਤੋਲਾ ਤੋਲਾ, ਕਿਲੋ, ਜੋ ਵੀ ਕਿਸੇ ਦੀ ਸ਼ਰਧਾ ਹੈ, ਪਿੰਡ ਵੱਲੋਂ ਵੀ ਘਰ ਘਰ ਤੋਂ ਦੁੱਧ ਵੀ ਆਉਂਦਾ ਹੈ ਜੀ। ਜੋ ਵੀ ਲੰਗਰ ਦਾ ਸਮਾਨ ਹੈ, ਸਾਰਾ ਸਾਡੇ ਇਲਾਕੇ ਵੱਲੋਂ ਆਉਂਦਾ ਹੈ। ਮੇਰੇ ਨਾਲ ਇੱਕ ਅਮਰੀਕ ਸਿੰਘ ਜੀ, ਮੇਰੇ ਭਰਾ ਹੈ ਛੋਟਾ, ਇਹ ਛੋਟੀ ਪੜਛ ਤੋਂ ਹੈ ਜੀ। ਬੜੀ ਸ਼ਰਧਾ ਨਾਲ ਇਹਨਾਂ ਨੇ, ਉਹ ਤੋਂ ਬਾਅਦ ਇਹ ਵੀ ਸਿੱਖ ਸਜੇ ਹੈ ਤੇ ਅੰਮ੍ਰਿਤ ਛਕ ਕੇ ਆਏ ਜੀ, ਸਾਰਾ ਕੁਛ। ਚਲੋ ਹੌਲੀ ਹੌਲੀ ਆਪਾਂ ਚਾਹੁੰਦੇ ਹਾਂ ਕਿ ਸਾਰਾ ਜੋ ਇਲਾਕਾ ਹੈ ਸਾਡਾ, ਉਹ ਸਿੱਖੀ ਦੇ ਚਰਨਾਂ 'ਚ ਜਾ ਕੇ ਵਿਰਾਜਮਾਨ ਹੋਵੇ ਜੀ, ਸਭ ਅੰਮ੍ਰਿਤਧਾਰੀ ਹੋਣ। ਤੇ ਬਾਕੀ ਸਾਡੇ ਭਾਈਚਾਰਾ ਖੜੇ ਹੀ ਹੈ ਜੀ, ਤੁਸੀਂ ਇਹਨਾਂ ਨੂੰ
ਇਹਦੇ ਵਿੱਚ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਸਿੱਖੀ ਨਾਲ ਜੋੜ ਰਹੇ ਹੋ ਬੱਚਿਆਂ ਨੂੰ, ਤਾਂ ਨਸ਼ੇ ਦਾ ਵੀ ਬੜਾ ਫਰਕ ਪਿਆ, ਇਲਾਕੇ ਦੇ ਵਿੱਚ ਨਸ਼ਾ ਵੀ ਘਟਿਆ ਤੇ ਬੱਚਿਆਂ ਨੂੰ ਸਿੱਖੀ ਬਾਰੇ ਪਤਾ ਲੱਗਿਆ।
ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਜੀ। ਇਹ ਵੱਲ ਤਾਂ ਸਾਡੇ ਏਰੀਏ ਚੋਂ ਜੀ ਸਮਝ ਲਓ ਹੁਣ ਇੱਕ ਨਾ ਮਾਤਰ ਹੀ ਕੰਮ ਹੈ, ਬਹੁਤ ਜ਼ਿਆਦਾ ਫਰਕ ਹੈ ਜੀ। ਜੋ ਅਸੀਂ ਇਹ ਪਰਮਾਤਮਾ ਚਲੋ ਕਿਰਪਾ ਕਰੇ ਬੱਚੇ ਹੌਲੀ ਹੌਲੀ ਸਿੱਖ ਸਜਣ ਜੀ, ਅੰਮ੍ਰਿਤਧਾਰੀ ਹੋਣ।
ਤੇ ਅੱਗੇ ਬੱਚਿਆਂ ਨੂੰ ਜੋੜਨ ਵਾਸਤੇ ਕੋਈ ਬਲਿੰਦਰ ਜੀ ਤੁਸੀਂ ਕੋਈ ਇਸ ਤਰੀਕੇ ਦੇ ਉਪਰਾਲੇ ਵੀ ਕਰ ਰਹੇ ਹੋ, ਜਿਹਦੇ ਗੁਰਬਾਣੀ ਮੁਕਾਬਲੇ ਹੋ ਗਏ, ਦਸਤਾਰ ਮੁਕਾਬਲੇ ਹੋ ਗਏ, ਜਾਂ ਫਿਰ ਬੱਚਿਆਂ ਨੂੰ ਹੋਰ ਤਰੀਕੇ ਨਾਲ ਕੀ ਜਾਗਰੂਕ ਕਰਨ ਵਾਸਤੇ?
ਨਹੀਂ ਦੇਖੋ, ਪਹਿਲਾਂ ਨਹੀਂ ਕਰਿਆ ਜੀ, ਇਸ ਸਾਲ ਅਸੀਂ ਸਲਾਹ ਬਣਾਈ ਹੈ ਜੀ, ਮੰਨ ਲਓ ਦਸਤਾਰ ਦਾ ਮੁਕਾਬਲਾ ਕਰਾਵਾਂਗੇ ਜੀ, ਠੀਕ ਹੈ ਜੀ। ਤੇ ਮੂਲ ਮੰਤਰ ਦਾ ਜਾਪ ਹੋ ਗਿਆ, ਜਪਜੀ ਸਾਹਿਬ ਜਿਹਨੂੰ ਕੰਠ ਹੋਊਗਾ ਉਹਦੇ ਲਈ ਅਸੀਂ ਇੱਕ ਇੱਥੇ ਮਤਲਬ ਟੂਰਨਾਮੈਂਟ ਕਰਾਵਾਂਗੇ, ਠੀਕ ਹੈ ਜੀ। ਬੱਚਿਆਂ ਨੂੰ ਇਨਾਮ ਦੇਵਾਂਗੇ, ਹੌਲੀ ਹੌਲੀ ਅੱਗੇ ਵਧਾਂਗੇ ਜੀ।
ਠੀਕ ਹੈ।
ਹੋਰ ਬਹੁਤ ਵੱਡੀ ਜਿਹੜੀ ਹੈਗੀ ਹੈ ਜੀ ਇਸ ਇਲਾਕੇ ਨੂੰ, ਆਪਾਂ ਨੂੰ ਇਸ ਬਾਰੇ ਪਹਿਲਾਂ ਕੁਝ ਵੀ ਨਹੀਂ ਪਤਾ ਸੀਗਾ। ਇਹ ਸਾਡੇ ਵੱਡੇ ਵੀਰ ਹੈਗੇ ਅਮਰੀਕ ਸਿੰਘ ਜੀ ਛੋਟੀ ਬੜਛ ਤੋਂ, ਤੇ ਇਹਨਾਂ ਨੇ ਹੀ ਸ਼ੁਰੂਆਤ ਕੀਤੀ ਸੀਗੀ ਤੇ ਹੌਲੀ ਹੌਲੀ ਜਿਹੜਾ ਹੈ ਫਿਰ ਇੰਟਰਸਟ ਬਣਦਾ ਗਿਆ ਜੀ, ਤੇ ਅੱਗੇ ਅੱਗੇ ਜਾਗਰੂਕਤਾ ਜਿਹੜੀ ਹੈ ਉਹ ਬਹੁਤ ਮਤਲਬ ਵੱਧਦੀ ਗਈ ਹੈ ਔਰ ਵੱਧ ਰਹੀ ਹੈ। ਅਸੀਂ ਇਹਨਾਂ ਦਾ, ਬਾਈਆਂ ਦਾ, ਅਮਰੀਕ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਹੜਾ ਨੇ ਸਾਨੂੰ ਇਸ ਲਾਈਨ ਦੇ ਵਿੱਚ ਮਤਲਬ ਲੈ ਕੇ ਆਏ ਆ, ਸਾਨੂੰ ਜੋੜ ਰਹੇ ਨੇ ਅੱਗੇ ਤੋਂ ਸਿੱਖੀ ਦੇ ਨਾਲ ਜੀ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਅਮਰੀਕ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਇੱਥੇ ਪਿੰਡ ਦੇ ਵਿੱਚ ਦੁਕਾਨ ਕੀਤੀ ਹੋਈ ਹੈ, ਸ਼ੁਰੂਆਤ ਕਿਵੇਂ ਹੋਈ ਹੈ, ਫਿਰ ਤੁਸੀਂ ਕਿਵੇਂ ਬੱਚਿਆਂ ਨੂੰ, ਇਲਾਕੇ ਨੂੰ ਜਾਗਰੂਕ ਕੀਤਾ ਕਿ ਹਾਂ ਸਿੱਖੀ ਦੇ ਵਿੱਚ ਇਸ ਤਰੀਕੇ ਨਾਲ ਸ਼ਹੀਦੀਆਂ ਹੋਈਆਂ, ਇਸ ਤਰੀਕੇ ਨਾਲ ਸ਼ਹਾਦਤਾਂ ਹੋਈਆਂ, ਕਿਵੇਂ ਜੋੜਿਆ ਤੁਸੀਂ?
ਪਹਿਲਾਂ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਜੀ ਮੈਨੂੰ ਜੀ 2008 'ਚ ਮੈਂ ਦੁਕਾਨ ਕੀਤੀ ਸੀ ਇੱਥੇ ਜੈਂਤੀ ਮਾਜਰੀ। ਮੇਰੀ ਮਨ ਦੀ ਚਾਹਨਾ ਸੀ ਵੀ ਇੱਥੇ ਦੁਕਾਨ ਕਰਨਾ ਇੱਥੇ ਜੀ, ਚਲੋ ਇਹਦੇ ਚਰਨਾਂ ਮਾਤਾ ਚਰਨਾਂ 'ਚ ਦੁਕਾਨ ਕਰਾਂ ਜੀ।
ਹਾਂਜੀ,
ਤੇ ਇੱਥੇ ਦੁਕਾਨ ਕਰੀ ਜੀ। ਫਿਰ 2008 ਤੋਂ ਬਾਅਦ ਜੀ ਅਸੀਂ ਦੁਕਾਨ ਕਰਦੇ, ਉਹਦੇ ਬਾਅਦ 2000 ਯਾਨੀ ਕਿ ਲਗਭਗ 2015 'ਚ ਅਸੀਂ ਭਾਈ ਸਾਹਿਬ ਸੋਨੀ ਸਾਹਿਬ, ਭਾਈ ਸਾਹਿਬ ਆਏ ਆਪਣੇ, ਇਹਨਾਂ ਨੇ ਜੀ ਛੋਟਾ ਜਿਹਾ ਉਪਰਾਲਾ ਕਰਿਆ ਤਾ ਜੀ, ਚਾਹ ਦੀ ਕੇਤਲੀ ਰੱਖ ਲਈ, ਥੋੜ੍ਹੇ ਬਿਸਕੁਟ ਲਏ ਜੀ।
ਹੂੰ ਹਾਂਜੀ,
ਅਸੀਂ ਵੀ ਆਏ, ਸਾਨੂੰ ਵੀ ਬੜੀ ਖੁਸ਼ੀ ਹੋਈ ਵੀ ਚਲੋ ਇਸ ਪਿੰਡ 'ਚ ਵੀ ਥੋੜ੍ਹੀ ਕਿਸੇ ਦੇ ਮਨ 'ਚ ਹੈ ਸ਼ਰਧਾ।
ਹਾਂਜੀ, ਹੂੰ
ਪਰ ਅਸੀਂ ਭਾਈ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਫਿਰ ਭਾਈ ਸਾਹਿਬ ਨਾਲ। ਉਸ ਟਾਈਮ ਤਾਂ ਚਲੋ ਸਾਨੂੰ ਇੰਨਾ ਪਤਾ ਨਹੀਂ ਤਾ ਜੀ, ਲੰਗਰਾਂ ਦਾ ਥੋੜ੍ਹਾ ਚਲਾਇਆ। ਪਰ ਉਦੋਂ ਤੋਂ ਹੀ ਲਾ ਲਓ 2015 ਤੋਂ ਅਸੀਂ ਬਾਈ ਸਾਹਿਬ ਸਾਡੇ ਨਾਲ ਆ ਜੀ, ਇਹਦੇ ਨਾਲ ਅਸੀਂ ਚਲੇ ਗਏ ਹਾਂ। ਵੀ ਅੱਜ ਮਾਲਕ ਨਾਲ ਕਿਰਪਾ ਇੰਨੀ ਕਰਦੀ ਵੀ ਸਾਡੇ ਇਲਾਕਾ ਪੰਜੇ ਪਿੰਡ ਸਾਡਾ ਪੂਰਾ ਸਾਥ ਦਿੰਦੇ ਆ ਜੀ।
ਹੂੰ
ਦੋਜੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਜੀ, ਜਿਹਨਾਂ ਨਾਲ ਤੱਕ ਸਾਨੂੰ ਕੋਈ ਕਿਲੋ ਦੁੱਧ ਲੈਣ ਦੀ ਲੋੜ ਨਹੀਂ ਸਾਨੂੰ ਪਈ ਜੀ।
ਬੜੇ ਬੈਰਾਗਮਈ ਤਰੀਕੇ ਦੇ ਨਾਲ ਸੁਣ ਰਹੀਆਂ ਸੀ ਸੰਗਤਾਂ ਵੀ, ਮੈਂ ਦੇਖਿਆ ਕਈਆਂ ਦੇ ਅੱਖਾਂ 'ਚ ਹੰਝੂ ਵੀ ਸੀ ਜਦੋਂ ਸ਼ਹਾਦਤ ਦੇਖਿਆ ਕਿ ਛੋਟੇ ਸਾਹਿਬ ਦੀ ਕਿਵੇਂ ਸ਼ਹਾਦਤ ਹੋਈ ਹੈ।
ਬਾਕੀ ਦੇਖੋ ਜੀ, ਆਪਣੇ ਪੰਜੇ ਪਿੰਡ ਹੈ ਜੀ, ਗੁੱਜਰ ਭਾਈਚਾਰਾ ਜੀ, ਥੋੜ੍ਹਾ ਵੀ ਸਾਰੇ ਘੱਟ ਨੌਲੇਜ ਹੈ ਜੀ, ਹੈ ਨੀ।
ਹੂੰ ਹਾਂਜੀ,
ਜਿੱਦਣ ਤੋਂ ਅਸੀਂ ਜੀ ਆਪਣਾ ਇਹ ਉਪਰਾਲਾ ਕਰਿਆ ਜੀ, ਸਾਰੇ ਗੁੱਜਰ ਭਾਈ ਆਪਣਾ ਸਾਥ ਦਿੰਦੇ ਆ ਜੀ ਪੂਰਾ ਜੀ।
ਹੂੰ
ਥੋੜ੍ਹਾ ਥੋੜ੍ਹਾ ਇਹਨਾਂ ਨੂੰ ਸਮਝ ਆਉਣ ਲੱਗੀ ਜੀ।
ਹਾਂਜੀ।
ਫਿਰ ਜੀ ਉਹ ਸਮਝ ਨਾਲ ਜੀ ਬੱਚੇ ਵੀ ਜਿੰਨੇ ਵੀ ਮੈਂ ਦੇਖਿਆ ਜੀ ਆਪਣੇ ਪਿੰਡ 'ਚ ਇੱਥੇ ਜੈਂਤੀ ਮਾਜਰੀ ਜਿੰਨੇ ਵੀ ਨਵੇਂ ਬੱਚੇ ਪੈਦਾ ਹੋ ਰਹੇ ਆ ਜੀ, ਸਾਰੇ ਗੁਰਸਿੱਖ ਬਣ ਰਹੇ ਆ, ਸਰਦਾਰ ਬਣ ਰਹੇ ਆ ਜੀ।
ਹਾਂਜੀ।
ਕੋਈ ਬੱਚਿਆਂ ਨੂੰ ਬਾਲ ਨਹੀਂ ਕਟਾਉਂਦਾ ਜੀ, ਕੋਈ ਵੀ ਆਪਣੇ ਮਾਂ ਬਾਪ ਬਾਲ ਨਹੀਂ ਕਟਾਉਂਦੇ, ਸਰਦਾਰ ਬਣਾਉਂਦੇ, ਗੁੱਟਾ ਕਰਕੇ ਸਕੂਲ ਨੂੰ ਭੇਜਦੇ ਆ ਜੀ।
ਹੂੰ।
ਸਾਨੂੰ ਬਹੁਤ ਅੱਛਾ ਲੱਗਦਾ ਜੀ ਇਸ ਚੀਜ਼ 'ਤੇ ਜੀ, ਫਾਇਦਾ ਮਿਲਿਆ ਇਹਦਾ ਜੀ, ਬੱਚਿਆਂ ਦਾ ਹੋਇਆ ਜੀ।
ਠੀਕ। ਹੂੰ।
ਬਾਕੀ ਮਾਵਾਂ ਦਾ ਬਹੁਤ ਧੰਨਵਾਦ ਹੈ ਜਿਹੜੀਆਂ ਵਿਚਾਰੀਆਂ ਬੱਚਿਆਂ ਦੇ ਕੇਸ ਨਹੀਂ ਕਟਾਉਂਦੀਆਂ, ਸਰਦਾਰ ਬਣਾਉਂਦੀਆਂ ਜੀ।
ਹੂੰ।
ਬਹੁਤ ਬਹੁਤ ਧੰਨਵਾਦ ਹੈ ਮਾਵਾਂ ਦਾ ਹੁੰਦਾ ਜੀ। ਤੇ ਬਾਕੀ ਜੀ ਦੇਖੋ ਜੀ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਅਸਰ ਹੋਇਆ ਜੀ, ਤਾਂ ਸਾਰੇ ਜਿੰਨੇ ਵੀ ਆਪਣੀ ਮਾਵਾਂ ਭੈਣਾਂ ਜੀ, ਸਾਰਿਆਂ ਦੇ ਅੱਖਾਂ 'ਚ ਆਂਸੂ ਆਉਂਦੇ ਜੀ ਵੀ ਉਹ ਵੀ ਹੋਇਆ ਜੀ।
ਹੂੰ।
ਜੀ ਨਹੀਂ ਪਤਾ ਜਾਂ ਪਤਾ ਲੱਗਦਾ ਜੀ, ਫਿਰ ਥੋੜ੍ਹਾ ਕੁ ਅੰਦਰੋਂ ਫੀਲ ਹੁੰਦਾ ਜੀ ਬੰਦੇ ਨੂੰ ਵੀ ਵਾਕਈ ਚਾਰ ਸਾਹਿਬਜ਼ਾਦੇ ਅਸੀਂ ਫ਼ਿਲਮ ਦਿਖਾਈ ਜੀ, ਵੀ ਬਹੁਤ ਬਹੁਤ ਸੰਯੋਗ ਮਿਲ ਰਿਹਾ ਸਾਨੂੰ ਆਪਣੇ ਇਲਾਕੇ ਤੋਂ ਜੀ।
ਹਾਂ।
ਬਾਕੀ ਜਿਹੜਾ ਅਸੀਂ ਉਪਰਾਲਾ ਕਰਿਆ ਜੀ, ਉਹ ਸਾਨੂੰ ਰੰਗ ਲਾਉਂਦਾ ਦਿਖ ਰਿਹਾ ਜੀ। ਇਹ ਆਪਣੇ ਜੈਂਤੀ ਮਾਜਰੀ ਪਿੰਡ 'ਚ ਗੁਰੂ ਘਰ ਵੀ ਨਹੀਂ ਹੈ ਸੀ, ਚਲੋ ਇਹੀ ਲਾ ਲਓ ਵੀ ਇਸ ਇਲਾਕੇ ਦੀ ਕਿਰਪਾ ਨਾਲ ਅੱਜ ਗੁਰੂ ਘਰ ਵੀ ਬਣ ਗਿਆ ਜੀ ਇੱਥੇ ਜੀ।
ਹੂੰ। ਹਾਂ, ਠੀਕ।
ਬਹੁਤ ਦੇਰ ਤੱਕ ਆਪਣੇ ਸ਼ੇਰ ਸਿੰਘ ਜੀ ਗਿਆਨੀ ਜੀ, ਉਹਨਾਂ ਦਾ ਬਹੁਤ ਧੰਨਵਾਦ ਹੈ ਜੀ, ਉਹਨਾਂ ਸਾਨੂੰ ਇਹ ਲਾਈਨ 'ਤੇ ਲਾਇਆ ਅਤੇ ਆਪਣਾ ਉਪਰਾਲਾ ਕਰਿਆ ਜੀ ਗੁਰੂ ਘਰ ਬਣਾਉਣ ਦਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਹੂੰ। ਠੀਕ।
ਇੰਦਰ ਸਿੰਘ ਤੁਹਾਨੂੰ ਆਪਣੇ ਭਤੀਜੇ ਬਹੁਤ ਧੰਨਵਾਦ ਕਰਦਾ। ਮੇਰਾ ਮੁੰਡਾ ਵੀ ਇਹਨਾਂ ਸਿੱਖ ਸਰੂਪ ਨਾਲ ਜਿਹੜਾ ਮੇਰਾ ਪੋਤਾ ਵੀ ਜਿਹਨਾਂ ਤਰੀਕੇ ਨਾਲ ਜੋੜ ਰਿਹਾ, ਮੈਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਰਨੈਲ ਸਿੰਘ ਜੀ, ਕੀ ਕਹੋਗੇ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਹਰ ਸਾਲ ਇਸ ਤਰੀਕੇ ਦਾ ਜਿਹੜਾ ਬੱਚਿਆਂ ਨੂੰ ਸਿੱਖੀ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜੋੜਿਆ ਜਾਂਦਾ ਹੈ, ਦੱਸਿਆ ਜਾਂਦਾ ਹੈ ਕਿ ਇਸ ਤਰੀਕੇ ਨਾਲ ਸ਼ਹੀਦੀਆਂ ਹੋਈਆਂ?
ਬਹੁਤ ਬਹੁਤ ਵਧੀਆ ਲੱਗਿਆ ਜੀ ਜੋ ਇਹਨਾਂ ਨੇ ਉਪਰਾਲਾ ਕੀਤਾ, ਹਰ ਸਾਲ ਕਰਦੇ ਆ ਭਾਈ ਅਮਰੀਕ ਸਿੰਘ ਜੀ, ਇਹ ਆਪਣਾ ਸੋਨੀ ਜੀ ਜੀ ਪਿੰਡ ਵਾਲੇ ਵੀ ਮਦਦ ਕਰਦੇ ਆ ਜੋ ਵੀ ਹੈ, ਆਣ ਕੇ ਬੈਠਦੇ ਵੀ ਇੰਨਾ ਵੀ ਮਤਲਬ ਇਸ ਦੇ ਵਿੱਚ ਬਹੁਤ ਬਹੁਤ ਆਪਣਾ ਅਮਰੀਕ ਸਿੰਘ ਕਾ ਬਹੁਤ ਬਹੁਤ ਧੰਨਵਾਦ ਕਰਿਆ।
ਹੂੰ।
ਇਹ ਗੁਰੂਆਂ ਦੀ ਕੁਰਬਾਨੀ ਯਾਦ ਕਰਾਉਂਦੇ ਆ, ਗਾਹਾਂ ਬੱਚਿਆਂ ਨੂੰ ਵੀ ਕੁਰਬਾਨੀ ਯਾਦ ਰਹਿਣੀ ਚਾਹੀਦੀ ਹੈ ਜੀ।
ਹੂੰ। ਠੀਕ ਹੈ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਿੱਖੀ ਨਾਲ ਜੋੜ ਰਹੇ ਹੈ। ਬਹੁਤ ਬਹੁਤ ਧੰਨਵਾਦ ਸੰਗਤ ਦਾ, ਜਿੰਨੀ ਬਹੁਤ ਸੰਗਤ ਆਉਂਦੀ ਹੈ ਇੱਥੇ।
ਪੋਤਾ ਵੀ ਜੋੜਦਾ ਮੇਰਾ ਤਾਂ।
ਹੂੰ।